ਸੋਸ਼ਲ ਮੀਡੀਆ ਤੇ ਹਾਹਾਕਾਰ ਮੱਚੀ ਪਈ ਸੀ ਕਿ ਕੰਗਣਾ ਰਣੌਤ ਦੇ ਕੁਲਵਿੰਦਰ ਕੌਰ ਨੇ ਸਿਕਿਉਰਿਟੀ ਕਰਦਿਆਂ ਚਪੇੜ ਮਾਰਤੀ। ਕੁਝ ਕਹਿੰਦੇ ਆ ਕਿ ਉਹਦੀ ਬਦਤਮੀਜ਼ੀ ਸੀ ਕੰਗਣਾ ਦੀ ਕਿ ਉਹਨੇ ਆਪਣਾ ਪਰਸ ਜਾਂ ਆਪਣਾ ਮੋਬਾਈਲ ਦੇਣ ਤੋਂ ਨਾ ਕੀਤੀ, ਚੈਕਿੰਗ ਕਰਾਉਣ ਤੋਂ ਨਾ ਕੀਤੀ ਸੀ। ਕੁਝ ਕੁਲਵਿੰਦਰ ਕੌਰ ਭੈਣ ਨੂੰ ਗਲਤ ਅਕਸ਼ਰ ਬੋਲੇ ਸੀ, ਜਿਹਦੇ ਕਰਕੇ ਉਸਦੇ ਮਨ ਵਿੱਚ ਗੁੱਸਾ ਆਇਆ, ਉਹਨੂੰ ਚਪੇੜ ਮਾਰ ਕੇ ਦੱਸਿਆ ਵੀ ਕਿ ਤੂੰ ਪਹਿ ਅੱਜ ਵੀ ਮੈਨੂੰ ਆਹ ਬੋਲਣ ਡਈ ਆ, ਅੱਜ ਤੋਂ ਸਾਲ ਦੋ ਸਾਲ ਪਹਿਲਾਂ ਮੇਰੀ ਮਾਂ ਨੂੰ ਵੀ ਧਰਨੇ ਤੇ ਬੈਠੀ ਨੂੰ ਬੋਲ ਕੇ ਆਈ ਸੀਗੀ, ਤੇ ਸਾਡੇ ਕੋਲ ਕਦ ਤੱਕ ਬਰਦਾਸ਼ਤ ਹੋਊਗਾ। ਉਹ ਤੋਂ ਬਾਅਦ ਕੋਈ ਤੇ ਵੀਰ ਕਹਿੰਦੇ ਵੀ ਸਹੀ ਕੀਤਾ, ਉਹਦਾ ਗੁੱਸਾ ਜਾਇਜ਼ ਸੀਗਾ। ਉੱਥੇ ਅਫਸਰਾਂ ਨੇ, ਕਈਆਂ ਭੈਣ ਭਰਾਵਾਂ ਨੇ ਕਿਹਾ ਵੀ ਸਹੀ ਕੀਤਾ ਜੋ ਕੀਤਾ, ਵੀ ਉਹਨੂੰ ਕੀਤੇ ਦੀ ਸਜ਼ਾ ਮਿਲੀ ਆ। ਤੇ ਕਈ ਸਾਡੇ ਧਰਮ ਦੇ ਠੇਕੇਦਾਰ ਕਈ ਪੱਗਾਂ 'ਚ ਸਿਰ ਅੜਾ ਕੇ ਬੈਠੇ ਜਿਹੜੇ, ਉਹ ਇਹ ਗੱਲ ਤੇ ਜ਼ੋਰ ਦੇਣ ਦੇ, ਨਹੀਂ ਜੀ ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ, ਇੰਨੇ ਪੰਜਾਬਣ ਨੇ ਗਲਤ ਕੀਤਾ, ਜੇ ਕੀਤਾ ਉਹ ਕੀਤਾ। ਅੱਜ ਮਿੱਟੀ ਪਾਉਂਦੇ ਉਹ ਗੱਲ ਤੇ। ਉਹ ਜਿਹੜੀਆਂ ਤਸਵੀਰਾਂ ਲਾਈਆਂ ਨਾ, ਇਹ ਭਾਜੀ ਆ ਕਵਲਜੀਤ ਪੰਨੂ, ਸਪੇਨ ਦਾ ਕੋ ਪਾਸਪੋਰਟ ਆ, ਸਪੇਨ ਦੀ ਗੋਰੀ ਆ, ਸਪੇਨ ਦੇ ਹੀ ਬੱਚੇ ਆ। ਤੇ ਇਹ ਅੱਜ ਤੋਂ ਕੋਈ ਸਾਲ ਪਹਿਲਾਂ ਇੱਕ ਬਿਜ਼ਨਸ ਕਰਦੇ ਸੀ ਆਨਲਾਈਨ, ਤੇ ਸਾਡੇ ਕੋਲ ਵੀ ਇੱਥੇ ਮਿਲਣ ਆਏ ਸੀ ਜਰਮਨ ਦੇ ਵਿੱਚ। ਉਸ ਟਾਈਮ ਉਹਨਾਂ ਦੀ ਵੀਡੀਓ ਪਾਈ ਸੀ, ਜਿਹੜੀਆਂ ਫੋਟੋਆਂ ਲਾਈਆਂ, ਸਾਨੂੰ ਮਿਲ ਕੇ ਗਏ ਬਕਾਇਦਾ। ਇਹਨਾਂ ਦੀ ਗੱਲ ਕਰਨ ਲੱਗਿਆ ਕਿ ਇਹ ਆਪਣੀ ਗੋਰੀ ਦੇ ਨਾਲ ਛੁੱਟੀ ਕੱਟਣ ਗਏ ਆ ਹਿਮਾਚਲ। ਹਿਮਾਚਲ ਦੇ ਵਿੱਚ ਇਹਨਾਂ ਦੇ ਸਿਰ ਤੇ ਪਰਨਾ ਵੇਖ ਕੇ ਜਾਂ ਇਹਨਾਂ ਨੂੰ ਪੰਜਾਬੀ ਵੇਖ ਕੇ ਕਿ ਪਤਾ ਨਹੀਂ ਕੀ ਤਕਰਾਰ ਹੋਇਆ, ਕੀ ਭਾਣਾ ਵਾਪਰਿਆ। ਇਹ ਤੇ ਆਪਣੇ ਘੁੰਮਣ ਫਿਰਨ ਗਿਆ ਆਪਣੀ ਗੋਰੀ ਦੇ ਨਾਲ ਭਾ ਪੰਨੂ, ਤੇ ਉੱਥੇ ਕਹਿੰਦੇ ਆ ਕਿ ਜਿਹੜੇ ਹਿਮਾਚਲ ਵਾਲੇ ਆ ਉਹਨਾਂ ਨੇ ਛੋਟੀ ਜਿਹੀ ਗੱਲ ਪਿੱਛੇ ਆਪਣੇ ਬੰਦੇ ਸੱਦ ਕੇ ਕਵਲਜੀਤ ਪੰਨੂ ਦੇ ਸਿਰ 'ਚ ਫੱਟ ਮਾਰੇ ਆ, ਉਹਦੀ ਬਾਂਹ ਤੋੜੀ ਗਈ ਆ, ਉਹਨੂੰ ਰੀਝ ਨਾਲ ਕੁੱਟਿਆ ਗਿਆ, ਜਾਨ ਬਖਸ਼ਤੀ ਆ, ਪਰ ਆਪਣੇ ਵੱਲੋਂ ਕਸਰ ਕੋਈ ਨਹੀਂ ਛੱਡੀ। ਅੱਜ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਬਾਈ ਇਹਨੇ ਤੇ ਕੰਗਣਾ ਦੇ ਚਪੇੜ ਨਹੀਂ ਸੀ ਮਾਰੀ, ਇਹਦਾ ਤੇ ਆਪਣੇ ਰਹਿਣ ਸਹਿਣ ਜਿਹੜਾ ਸਪੇਨ ਦਾ ਗੋਰੀ ਦਾ, ਉਹਨੂੰ ਤੇ ਕੋਈ ਪੰਜਾਬ ਦੇ ਨਾਲ ਵਾਹ ਵਾਸਤਾ ਨਹੀਂ, ਉਹਨੇ ਤੇ ਕੋਈ ਨਾਰਾ ਨਹੀਂ ਲਾਇਆ, ਉਹਨੇ ਤੇ ਕੋਈ ਗਲਤ ਗੱਲ ਨਹੀਂ ਕੀਤੀ। ਤੇ ਅੱਜ ਉਹ ਬੰਦੇ ਦੱਸਣ ਵੀ ਆਹ ਜਿਹੜਾ ਇਸ ਵੀਰ ਦੇ ਨਾਲ ਹੋਇਆ ਕਿੰਨਾ ਮਾੜਾ ਹੋਇਆ। ਬਈ ਪੰਜਾਬੀਓ, ਇੱਕ ਮੈਂ ਗੱਲ ਕਹਿਣੀ ਚਾਹੁੰਦਾ, ਜੇ ਕਿਤੇ ਤੁਸੀਂ ਘੁੰਮਣ ਫਿਰਨ ਜਾਂਦੇ ਆ ਨਾ, ਹੋਰ ਸਟੇਟਾਂ ਵਾਧੂ ਆ, ਇੱਕ ਹਿਮਾਚਲ ਨੂੰ ਛੱਡ ਕੇ ਜਿੱਥੇ ਮਰਜ਼ੀ ਘੁੰਮਣ ਜਾਓ, ਇਹਨਾਂ ਦੇ ਨੱਕਾਂ 'ਚ ਦਮ ਆ ਜਾਂਦਾ ਕਿ ਜੇ ਤੁਸੀਂ ਉੱਧਰ ਘੁੰਮਣ ਫਿਰਨ ਨਹੀਂ ਜਾਂਦੇ, ਨਹੀਂ ਤੁਸੀਂ ਪੈਸਾ ਖਰਚਦੇ, ਨਹੀਂ ਤੁਸੀਂ ਉੱਧਰ ਆਇਨ ਕੌਫਨ ਕਰਦੇ, ਨਹੀਂ ਤੁਸੀਂ ਉੱਧਰ ਘੁੰਮਣ ਫਿਰਨ ਜਾਂਦੇ। ਆ ਇੱਕ ਅੱਜ ਐਨ ਆਰ ਆਈ ਦੇ ਨਾਲ ਆਹ ਜਿਹੜੀ ਬਦਸਲੂਕੀ ਹੋਈ ਆ, ਜੇ ਉਸ ਗੋਰੀ ਦੇ ਵੀ ਚਪੇੜਾਂ ਵੱਜ ਜਾਂਦੀਆਂ ਜਾਂ ਉਸ ਗੋਰੀ ਦੇ ਵੀ ਸੱਟਾਂ ਲੱਗ ਜਾਂਦੀਆਂ, ਤੇ ਸਪੇਨ ਵਾਲਿਆਂ, ਯੂਰਪ ਦੀ ਕਿੰਗ ਕੰਟਰੀ ਆ, ਸਪੇਨ ਦੇ ਕਾਨੂੰਨਾਂ ਦਾ ਵੀ ਪਤਾ ਵਾ, ਸਪੇਨ ਅੱਕਿਆ ਪਿਆ ਵਾ, ਉਹਨਾਂ ਨੇ ਮੰਜੀਆਂ ਠੋਕ ਕੇ ਰੱਖ ਦੇਣੀਆਂ ਸੀ।
ਉਹ ਆਪਣੀ ਬਣਦੀ ਉਹ ਕਾਰਵਾਈ ਪਾ ਵੀ ਸਕਦੇ। ਦੋ ਕਾਂਡ ਹੋ ਚੁੱਕੇ ਆ। ਪਿਛਲੀ ਵਾਰ ਸਪੈਨਿਸ਼ ਗੋਰੇ ਨੂੰ ਕੁੱਟਿਆ ਗਿਆ, ਗੋਰੀ ਨੂੰ ਕੁੱਟਿਆ ਗਿਆ ਤੇ ਉਹਦੇ ਨਾਲ ਬਲਾਤਕਾਰ ਕੀਤਾ ਸੀ, ਉਹਨਾਂ ਬੰਦਿਆਂ ਨੂੰ ਸਜ਼ਾ ਵੀ ਹੋਈ ਸੀਗੀ। ਕਿੰਨੀ ਸਾਡੀ ਪਬਲਿਕ ਇੰਡੀਆ ਦੀ ਜਿਹੜੀ ਸਪੇਨ 'ਚ ਬੈਠੀ ਆ ਬਈ, ਤੁਹਾਡੀਆਂ ਉੱਥੇ ਜੇ ਕੋਈ ਨੁਕਸਾਨ ਕਰ ਦੇਣ, ਸਾਡੇ ਬੰਦਿਆਂ ਨਾਲ ਘਿਰਨਾ ਕਰਨ, ਸਾਡੇ ਬੰਦਿਆਂ ਨੂੰ ਉੱਥੇ ਸੱਟਾਂ ਲਾਉਣ, ਤੇ ਕਿੰਨਾ ਔਖਾ ਹੋ ਜੂ। ਅੱਜ ਇੱਕ ਐਨ ਆਰ ਆਈ ਦਾ ਕੋਈ ਵੀ ਕਸੂਰ ਨਹੀਂ, ਉਹ ਗੋਰੀ ਰੋਂਦੀ ਵੇਖੀ ਨਹੀਂ ਜਾਂਦੀ ਵੀ ਜਿਹਦੇ ਘਰ ਵਾਲੇ ਨੂੰ ਕੁੱਟਿਆ ਗਿਆ। ਇਹ ਵੀ ਵੀਰ ਸਾਡਾ ਮਾਝੇ ਦਾ ਵਾ, ਕਵਲਜੀਤ ਪੰਨੂ, ਤੇ ਪਿਛਲੇ ਕਾਫੀ ਚਿਰ ਤੋਂ ਸਪੇਨ ਦੇ ਵਿੱਚ ਰਹਿ ਰਿਹਾ ਵਾ। ਇੱਥੇ ਕਾਫੀ ਕਦੀ ਜਰਮਨ ਆਉਂਦੇ ਆ, ਕਦੀ ਬੈਲਜੀਅਮ ਆਉਂਦੇ ਆ, ਕਦੀ ਪੁਰਤਗਾਲ, ਕਦੀ ਕੁਛ, ਆਨਲਾਈਨ ਆਪਣਾ ਕੋਈ ਬਿਜ਼ਨਸ ਕਰਦੇ ਆ। ਹੁਣ ਅਗਲੇ ਦਾ ਮਨ ਬਣਿਆ ਇੰਡੀਆ ਘੁੰਮਣ ਨੂੰ, ਤੇ ਕੀ ਕੋਈ ਐਨ ਆਰ ਆਈ ਮੁੜ ਕੇ ਇੱਧਰ ਆਊਗਾ? ਕੋਈ ਗੋਰੀ ਇੱਧਰ ਆਊਗੀ ਜਾਂ ਸਾਡੇ ਬੰਦਿਆਂ ਨਾਲ ਵਿਆਹ ਕਰਾਊਗੀ? ਕਿੰਨਾ ਗਲਤ ਕੰਮ ਕੀਤਾ। ਠੀਕ ਆ ਵੀ ਜਿਹੜੀ ਉਸ ਬੰਦੇ ਦੀ ਕੋਈ ਗਲਤੀ ਤੇ ਦੱਸਣ, ਉਹਨੇ ਕੀਤਾ ਕੀ ਆ। ਅੱਜ ਇੱਕ ਗੋਰੀ ਆਈ ਆ, ਚੌਥਾ ਪੰਜਵਾਂ ਹਮਲਾ ਹੋ ਚੁੱਕਾ, ਕਦੀ ਡੈਨਮਾਰਕ ਦੀ ਗੋਰੀ ਦੇ ਨਾਲ, ਕਦੀ ਸਪੇਨ ਦੀ ਗੋਰੀ ਦੇ ਨਾਲ। ਤੇ ਬਾਈ ਜੀ ਇਹ ਕਿੱਡੀ ਸ਼ਰਮ ਵਾਲੀ ਗੱਲ ਆ। ਆ ਹੁਣ ਸਾਡੇ ਬੰਦੇ ਜਾਂਦੇ ਹਿਮਾਚਲ ਘੁੰਮਣ, ਕਦੀ ਉਹਨਾਂ ਦੇ ਗੱਡੀਆਂ ਭੰਨ ਦਿੱਤੀਆਂ ਜਾਂਦੀਆਂ, ਕਦੀ ਕੋਰ ਕਰ ਦਿੱਤਾ ਜਾਂਦਾ। ਅੱਜ ਅੱਜ ਕਿਸੇ ਵੀ ਮੀਡੀਆ ਨੇ ਨਹੀਂ ਕਹਿਣਾ ਕਿ ਇੱਕ ਐਨ ਆਰ ਆਈ ਨਾਲ, ਇੱਕ ਗੋਰੀ ਦੇ ਨਾਲ ਜਿਹੜਾ ਇਹ ਹਿਮਾਚਲ ਦੇ ਵਿੱਚ ਹੋਇਆ, ਇੱਕ ਘਿਰਨਾ ਬਹੁਤ ਨਿੰਦਣਯੋਗ ਆ, ਬਹੁਤ ਗਲਤ ਕੀਤਾ ਗਿਆ। ਇੱਕ ਬੰਦੇ ਨੂੰ ਪੰਜਾਹ ਸੱਠ ਬੰਦੇ ਪੈ ਕੇ ਸੱਟਾਂ ਲਾ ਰਹੇ ਆ, ਉਹਦੇ ਨਾਲ ਉਹਦੇ ਨਾਲ ਬਦਸਲੂਕੀ ਕਰ ਰਹੇ ਆ, ਉਹਨੂੰ ਗਾਲੀ ਗਲੋਚ ਕਰ ਰਹੇ ਆ, ਸਿਰਫ ਤੇ ਸਿਰਫ ਉਹ ਇੱਕ ਪੰਜਾਬ ਸਟੇਟ ਦਾ। ਤੁਹਾਡਾ ਪੰਜਾਬ ਨੇ ਕੀ ਮਾੜਾ ਕੀਤਾ ਓਏ? ਤੁਹਾਡੇ ਜਾਂਦੇ ਆ, ਤੁਹਾਡੇ ਘੁੰਮਣ ਫਿਰਨ ਜਾਂਦੇ ਆ, ਉੱਥੋਂ ਖਰੀਦ ਕੇ ਲਿਆਉਂਦੇ, ਤੁਹਾਨੂੰ ਪੈਸੇ ਵਟਾਉਂਦੇ ਆ। ਤੁਹਾਡੇ ਤੁਹਾਡੇ ਕੋਲ ਕੀ ਆ? ਪਹਾੜੀ ਆਲੂ ਕੱਲੇ। ਕਿੰਨੀ ਸ਼ਰਮ ਵਾਲੀ ਗੱਲ ਆ ਵੀ ਆਏ ਦਿਨ ਕੁਛ ਨਾ ਕੁਛ ਇਹ ਲੋਕ ਕਰਦੇ ਆ। ਤੇ ਅੱਜ ਜਿਹੜੇ ਆ ਰੇਡੀਓ ਤੇ ਬੈਠੇ ਆ, ਆ ਸੋਸ਼ਲ ਮੀਡੀਆ ਤੇ ਬੈਠੇ ਆ, ਬਾਈ ਇਹਦੀ ਕਵਲਜੀਤ ਪੰਨੂ ਦੀ ਕਿਉਂ ਨਹੀਂ ਫੋਟੋ ਵੀਡੀਓ ਲਾਉਂਦੇ ਵੀ ਹਾਂ ਇੱਕ ਐਨ ਆਰ ਆਈ ਦੇ ਨਾਲ ਇੰਨਾ ਧੱਕਾ? ਉਹ ਕਦੇ ਉਹ ਮੂੰਹ ਇੱਧਰ ਨੂੰ ਕਰੂ? ਹੱਦ ਵਾਲੀ ਗੱਲ ਆ। ਇਹ ਜਿਹੜੇ ਹਿਮਾਚਲੀਏ ਨਾ, ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਹਨਾਂ ਦੀ ਖਾਤਰ ਸਾਰਾ ਆਪਣਾ ਪਰਿਵਾਰ ਵਾਰ ਦਿੱਤਾ। ਪਹਾੜੀ ਰਾਜੇ ਕਿੰਨਾ ਧੱਕਾ ਇਹਨਾਂ ਨਾਲ ਕਰਦੇ ਰਹੇ ਆ। ਅੱਜ ਇਹਨਾਂ ਨੂੰ ਭੁੱਲ ਗਏ ਸਿੱਖ, ਅੱਜ ਇਹਨਾਂ ਨੂੰ ਪੱਗਾਂ ਬੁਰੀਆਂ ਲੱਗਦੀਆਂ, ਅੱਜ ਇਹਨਾਂ ਨੂੰ ਪੰਜਾਬੀ ਬੁਰੇ ਲੱਗਦੇ ਆ। ਕੰਗਣਾ ਨੇ ਜੇ ਬਕਵਾਸ ਕੀਤੀ ਸੀ ਤੇ ਉਹਦੀ ਕੀਤੇ ਦੀ ਉਹਨੂੰ ਸਜ਼ਾ ਦਿੱਤੀ। ਇਸ ਬੰਦੇ ਨੇ ਬੋਲਿਆ ਵੀ ਕੁਛ ਨਹੀਂ। ਇਹਨੇ ਕੀ ਮਾੜਾ ਕੀਤਾ? ਇਹਦੇ ਕੀ ਹੱਥ 'ਚ ਬੰਦੂਕ ਸੀ? ਇਹਨੇ ਕਿਹੜਾ ਝੰਡਾ ਫੂਕਿਆ? ਇਹਨੇ ਕਿਸੇ ਦੇ ਕੀ ਸੱਟ ਲਾਈ? ਡਲਹੌਜੀ ਘੁੰਮਣ ਗਿਆ ਅਗਲਾ। ਆ ਸਾਡੇ ਵੀਰਾਂ ਨੂੰ ਵੀ ਬੇਨਤੀ ਆ ਕਿ ਇਹਨਾਂ ਤੋਂ ਕਿਨਾਰਾ ਕਰੋ। ਹੋਰ ਸਟੇਟਾਂ ਥੋੜ੍ਹੀਆਂ, ਜੰਮੂ ਚੱਲ ਜਾਓ, ਕਸ਼ਮੀਰ ਚੱਲ ਜਾਓ, ਜਾਂ ਆਪਣਾ ਹੋਰ ਕਿੰਨਾ ਕੁਝ ਘੁੰਮਣ ਵਾਲਾ ਵਾ, ਪੰਜਾਬ ਹੀ ਚੰਗੀ ਤਰ੍ਹਾਂ ਘੁੰਮ ਕੇ ਵੇਖ ਲਓ।
ਗੋਰਿਆਂ ਦੇ ਚਲੋ ਆਪਣੀ ਤੇ ਖਾਧੀ ਕੜੀ, ਉਹ ਜਿਹੜੀ ਲੇਡੀਜ਼ ਆ ਸਪੇਨ ਦੀ, ਉਹ ਕਿਤੇ ਨਾ ਕਿਤੇ ਤੇ ਅਖਬਾਰਾਂ ਵਿੱਚ ਆਇਆ। ਲਓ ਤੁਹਾਨੂੰ ਦੱਸ ਦਿਆਂ ਉੱਧਰ ਤੇ ਉੱਧਰ ਜਿੰਨਾ ਆਪਣਾ ਕੱਚਾ ਮੁੰਡਾ ਰਹਿੰਦਾ ਜਾਂ ਆਪਣੇ ਬੰਦੇ ਕੰਮ ਕਰਦੇ, ਉਹਨਾਂ ਤੇ ਬਹੁਤ ਮਾੜਾ ਅਸਰ ਪੈਂਦਾ। ਗੱਲ ਤੁਹਾਡੀ ਕਿਸੇ ਪੰਜਾਬੀ ਨਾਲ ਹੀਗੀ, ਪੰਜਾਬੀ ਨਾਲ ਵੀ ਗੱਲ ਕੋਈ ਨਹੀਂ, ਧੱਕਾ ਸ਼ਰੇਆਮ ਧੱਕਾ ਕਰ ਰਹੇ ਆ, ਸ਼ਰੇਆਮ ਬਦਸਲੂਕੀ ਕਰ ਰਹੇ ਆ। ਇੱਕ ਬੰਦੇ ਨੂੰ ਆਏ ਨੂੰ ਤੁਸੀਂ ਸੌ ਡੇਢ ਸੌ ਪੈ ਕੇ, ਇਹਦਾ ਮਤਲਬ ਇਹ ਕਿ ਜੇ ਕੋਈ ਹਿਮਾਚਲ ਤੋਂ ਆਪਣੇ ਪੜ੍ਹਨ ਆਉਂਦਾ, ਪੰਜਾਬ ਦੇ ਵਿੱਚ ਨੌਕਰੀ ਕਰਨ ਆਉਂਦਾ, ਤੇ ਜੇ ਉਹਦੇ ਨਾਲ ਇੱਦਾਂ ਹੋਵੇ ਤਾਂ ਕਿੰਨੇ ਬਿਹਾਰ ਤੋਂ ਬਿਹਾਰੀ ਆਉਂਦੇ ਕੰਮ ਕਰਨ, ਕਿੰਨੇ ਹੋਰ ਆਉਂਦੇ ਆ। ਗਲਤੀ ਤਾਂ ਜ਼ਰੂਰ ਕਿਤੇ ਨਾ ਕਿਤੇ ਕੋਈ ਗੱਲ ਹੋਈ ਹੋਊ, ਉੱਦਾਂ ਕਦੀ ਕਦੇ ਪੰਜਾਬ ਵਾਲੇ ਨੇ ਸਿਰ ਹੱਥ ਹੱਥਾਂ 'ਤੇ ਚੁੱਕਿਆ, ਕਦੀ ਕਿਸੇ ਨੂੰ ਮਾੜਾ ਨਹੀਂ ਕਿਹਾ। ਕਿੰਨੀਆਂ ਰੇਹੜੀਆਂ ਲਾਉਣ ਡੇ, ਕਿੰਨਾ ਕੁਝ ਕਰਨ ਡੇ ਆ, ਇਹਦਾ ਕੀ ਕਸੂਰ ਹੀ ਭਾਊ ਦਾ? ਧੰਨਵਾਦ ਵੀਰ, ਆਪਣੇ ਆਪਣੇ ਕਮੈਂਟ ਕਰਕੇ ਦੱਸਿਓ ਵੀ ਕੀ ਇਹਦਾ ਜਿਹੜਾ ਇਹਨਾਂ ਨੇ ਕੀਤਾ, ਕੀ ਇਹਨਾਂ ਦਾ ਹੋਣਾ ਚਾਹੀਦਾ।